ਆਹ ਟਰੈਕਟਰ ਨੇ ਮੇਰੇ ਵੀਰੋ ਪਹਿਲਾ ਨੰਬਰ ਕੀਤਾ, ਪਹਿਲਾ ਨੰਬਰ ਕੀਤਾ ਮੇਰੇ ਵੀਰੋ। ਔਰ ਦੂਜੇ ਪਾਸੇ ਇਸੇ ਟਰੈਕਟਰ ਨੇ 19 ਫਰਵਰੀ ਨੂੰ ਉਹ ਕਹਿੰਦੇ ਸੁਧਾਰ ਦੇ ਲਾਗੇ ਕਰਕੇ ਲੁਧਿਆਣੇ ਜ਼ਿਲ੍ਹੇ ਦਾ ਤੁਗਲ ਪਿੰਡ ਆ, ਉਹ ਚੌਥਾ ਨੰਬਰ ਕੀਤਾ ਮੇਰੇ ਵੀਰੋ। ਇਹ ਚੌਥਾ ਨੰਬਰ ਤੇ ਪਹਿਲਾ ਨੰਬਰ ਭੈਣੀ ਬਾਘੇ ਵਾਲਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਟਰੈਕਟਰ ਪ੍ਰਦਰਸ਼ਨ ਕਰ ਰਿਹਾ ਮੇਰੇ ਵੀਰੋ।
ਪਾਣੀ ਦਾ ਇੱਕ ਵਾਰੀ ਡੋਲਦਾ, ਪਤਾ ਨਹੀਂ ਕਿੱਧਰ ਨੂੰ ਡੋਲਦਾ ਭੈਣ ਦਾ ਯਾਰ। ਪਤਾ ਨਹੀਂ ਲੱਗਦਾ, ਪੈਂਦਾ ਚੱਕ ਲੈ।
ਦੂਜਾ ਮੈਚ ਕਿਹਦੇ ਕੋਲ ਹੈ ਜੀ? ਜੱਗਾ ਜੀ ਨੂੰ ਫੜਾ ਦਿਓ।
ਦੂਜੇ ਕਿਹੜੇ ਵਿੱਚ ਭੈਣ ਦਾ ਯਾਰ, ਅਗਲੇ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਗੇਅਰ ਕਦੋਂ ਬਦਲਣਾ, ਜਿਹੜਾ ਨਾਲ ਨਾ।
ਓ ਬੱਲੇ ਬੱਲੇ ਬੱਲੇ। ਹੈਲੋ, ਇਸ ਤੋਂ ਅਗਲਾ ਮੈਚ ਪੀਟੀ ਉੱਭਾ, ਪੀਟੀ ਉੱਭਾ ਤਿਆਰ ਹੋ, ਅਗਲਾ ਮੈਚ। ਉਹ ਕਹਿੰਦੇ ਭੈਣੀ ਬਾਘਾ ਵਾਲਾ 5210, ਉਹ ਕਹਿੰਦੇ ਦਿਲ ਦਾ ਨਹੀਂ ਮਾੜਾ, ਉਹ ਪਿੱਛੇ ਫੋਟੋ ਲੱਗੀ ਆ, ਉਹ ਕਹਿੰਦੇ ਦਿਲ ਦਾ ਨਹੀਂ ਮਾੜਾ, ਪਰ ਕਹਿੰਦੇ ਜੌਨ ਡੀਅਰ ਇਸ ਵੇਲੇ ਭੈਣੀ ਬਾਘਾ ਪਿੰਡ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਜੱਗਾ ਜੀ ਪ੍ਰਦਰਸ਼ਨ ਕਰ ਰਿਹਾ, ਪ੍ਰਦਰਸ਼ਨ ਕਰ ਰਿਹਾ। ਇੱਧਰ ਕਹਿੰਦੇ ਭਾਖਾ ਪੁੱਜਿਆ ਹੋਇਆ, ਗੱਗੀ ਸੰਗਤਪੁਰੀਆ, ਇਹ ਸਾਰੇ ਵੀਰ ਪੁੱਜੇ ਹੋਏ ਨੇ, ਵੀਰਾਂ ਦਾ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐਨ ਕਹਿੰਦੇ ਜ਼ੋਰ ਲੱਗਿਆ ਹੋਇਆ। ਆਹ ਵੇਖੋ ਸਾਹਮਣੇ ਕਹਿੰਦੇ 5310 ਮੇਰੇ ਵੀਰੋ, ਜਗਦੀਪ ਕਹਿੰਦੇ ਭੈਣੀ ਬਾਘਾ ਪਿੰਡ ਆ ਇਸ ਨੌਜਵਾਨ ਦਾ। ਆਹ ਵੇਖੋ ਮੇਰੇ ਵੀਰੋ, ਮੁੰਡਾ ਕਹਿੰਦੇ ਭੈਣੀ ਬਾਘੇ ਵਾਲਾ, ਇਹ ਜਗਦੀਪ ਹੈ। ਆਹ 5310 ਵਾਲਾ, ਐਨ ਕਹਿੰਦੇ ਮੁੰਡਾ ਮਾਨਸਾ ਵਾਲਾ।
ਓਏ ਆ ਗਿਆ ਸਾਹਮਣੇ, ਓ ਬੱਲੇ ਬੱਲੇ ਬੱਲੇ, ਏ ਅਪ ਹੌਲੀ।